ਪਿਛਲੇ ਮਹੀਨੇ ਜ਼ੀਰਕਪੁਰ ਅੰਬਾਲਾ ਰੋਡ ਤੇ ਸਥਿਤ ਹੋਟਲ ਤੇ ਹੋਏ ਹਮਲੇ ਤੇ ਵਿਵਾਦ ਤੋਂ ਬਾਅਦ ਦੋਸ਼ੀਆਂ ਦੀ ਧਰ ਪਕੜਨ ਦੇ ਲਈ ਲਗਾਤਾਰ ਹੀ ਛਾਪੇਮਾਰੀ ਕੀਤੀ ਜਾ ਰਹੀ ਸੀ। ਇਸ ਮਾਮਲੇ ਦੇ ਵਿੱਚ ਹੁਣ ਤੱਕ ਬਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗੁਪਤ ਸੂਚਨਾ ਦੇ ਆਧਾਰ ਤੇ ਜ਼ੀਰਕਪੁਰ ਦੇ ਵਿੱਚ ਇੱਕ ਫਲੈਟ ਦੇ ਵਿੱਚ ਇਸ ਹਮਲੇ ਦੇ ਮੁੱਖ ਮਾਸਟਰਮਾਈਂਡ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਸਫਲਤਾ ਹਾਸਲ ਕੀਤੀ ਗਈ ਹੈ, ਜਿਸ ਦਾ ਨਾਮ ਸਾਹਿਲ ਠਾਕੁਰ ਦੱਸਿਆ ਜਾ ਰਿਹਾ, ਜੋ ਕਿ ਆਪਣੇ ਦੋਸਤ ਦੇ ਫਲੈਟ ਦੇ ਵਿੱਚ ਰਹਿ ਰਿਹਾ ਸੀ ਤੇ ਉੱਥੋਂ ਹੀ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਡੀਐਸਪੀ ਜ਼ੀਰਕਪੁਰ ਦਾ ਕਹਿਣਾ ਹੈ ਕਿ ਪੁੱਛਗਿੱਛ ਜਾਰੀ ਹੈ ਤੇ ਇਸ ਦੇ ਨਾਲ ਹੀ ਹੋਰ ਅਪਰਾਧਕ ਰਿਕਾਰਡ ਵੀ ਇਸ ਦੇ ਖੰਗਾਲੇ ਜਾ ਰਹੇ ਨੇ।
ਜੀ ਥਾਣਾ ਜ਼ੀਰਕਪੁਰ ਦੇ ਵਿੱਚ ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ ਉਸ ਦੇ ਵਿੱਚ ਇੱਕ ਜਿਹੜਾ ਅ, ਜਿਹੜਾ ਮੁਦਈ ਮੁਕੱਦਮਾ ਸੀ, ਉਹਦੇ ਤਿੰਨ ਹੋਟਲ ਜਿਹੜੇ ਉਹ ਕਿਰਾਏ ਤੇ ਲੈ ਕੇ ਚਲਾ ਰਿਹਾ ਸੀਗਾ। ਉਹਨਾਂ ਦੇ ਵਿੱਚ ਸਤਾਈ ਤੇ ਅਠਾਈ ਦੀ ਦਰਮਿਆਨੀ ਰਾਤ ਨੂੰ ਤਕਰੀਬਨ ਪੰਦਰਾਂ ਤੋਂ ਵੀਹ ਬੰਦੇ ਉਹਨਾਂ ਦੇ ਜਿਹੜੇ ਹੋਟਲਾਂ ਦੀ ਭੰਨ ਤੋੜ ਕਰ ਗਏ ਸੀ, ਨਾਲੇ ਉੱਥੋਂ ਕੁਝ ਪੈਸਿਆਂ ਦੀ ਖੋਹ ਕਰਕੇ ਚਲੇ ਗਏ ਸੀਗੇ। ਸੋ ਇਸ ਮੁਕੱਦਮੇ ਦੀ ਤਫਤੀਸ਼ ਲਗਾਤਾਰ ਜਾਰੀ ਸੀਗੀ ਤੇ ਉਸੇ ਦੇ ਅ, ਲੜੀ ਦੇ ਤਹਿਤ ਹੀ ਜਿਹੜਾ ਕੱਲ੍ਹ ਸਾਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ। ਜਿਹੜਾ ਇਸ ਜਿਹੜਾ ਇਸ ਜਿਹੜਾ ਸਾਰਾ ਇਹ ਕੰਮ ਕਰਨ ਦਾ ਜਿਹੜਾ ਮੁੱਖ- ਮੁੱਖ ਦੋਸ਼ੀ ਸੀਗਾ ਸਾਹਿਲ ਠਾਕੁਰ, ਜਿਹੜਾ ਇਹਦਾ ਸਾਰਾ ਸਰਗਨਾ ਸੀਗਾ, ਉਹਨੂੰ ਕੱਲ੍ਹ ਅਸੀਂ ਸਫਲਤਾ ਹਾਸਲ ਕੀਤੀ ਹੈ ਗ੍ਰਿਫਤਾਰ ਕਰਨ ਦੇ ਵਿੱਚ। ਤੇ ਇਸ ਤੋਂ ਇਲਾਵਾ ਜਿਹੜਾ ਇਹ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਇਹ ਮੁਕੱਦਮਾ ਸੀਗਾ, ਇਸ ਮੁਕੱਦਮੇ ਦੇ ਵਿੱਚ ਤਕਰੀਬਨ ਅ, ਹੁਣ ਤੱਕ ਅਸੀਂ ਬਾਰਾਂ ਮੁਕੱਦਮੇ ਬਾਰਾਂ ਵਿਅਕਤੀ ਜਿਹੜੇ ਬਾਰਾਂ ਦੋਸ਼ੀ ਆ ਉਹ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਬਾਕੀ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ। ਤੋ ਸੋ ਮੇਰਾ ਤੁਹਾਨੂੰ ਇੱਥੇ ਬੁਲਾ ਕੇ ਦੱਸਣ ਦਾ ਮਕਸਦ ਇਹ ਸੀਗਾ ਕਿ ਕਿਉਂਕਿ ਇਹਨਾਂ ਨੇ ਜਿਹੜਾ ਅ, ਕੁਛ ਸ਼ਰੇਆਮ ਗੁੰਡਾਗਰਦੀ ਕੀਤੀ ਸੀਗੀ ਤੇ ਜਿਹੜੇ ਹੋਟਲਾਂ ਦੀ ਜਿਹੜੇ ਅ, ਭੰਨ ਤੋੜ ਕੀਤੀ ਸੀਗੀ। ਸੋ ਮੈਂ ਤੁਹਾਡੇ ਰਾਹੀਂ ਇਹ ਲੋਕਾਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਕਿ ਜ਼ੀਰਕਪੁਰ ਦੇ ਵਿੱਚ ਅ, ਪੁਲਿਸ ਵੱਲੋਂ ਹੁਣ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਜਿਹੜੀ ਅ, ਜਿਹੜੀ ਅ, ਬ- ਅ, ਬਦਮਾਸ਼ ਵਿਅਕਤੀਆਂ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਮ ਕੀਤਾ ਜਾਊ ਇਹੋ ਜਿਹਾ, ਤਾਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਗੈਂਗ ਰਨ ਕਰ ਰਹੇ ਸੀ, ਕਿੱਦਾਂ ਗੈਂਗ?
ਹਾਂਜੀ, ਮੁਕੱਦਮਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੁਕੱਦਮਾ ਹਜੇ ਜੇਰੇ ਤਫਤੀਸ਼ ਹੈ, ਤਫਤੀਸ਼ ਚੱਲਦੀ ਪਈ ਹੈ, ਪਰ ਫਿਲਹਾਲ ਇਸ ਤਰ੍ਹਾਂ ਹੀ ਲੱਗ ਰਿਹਾ ਜਿਵੇਂ ਕੋਈ ਸਾਹਿਲ ਹੈ ਜਿਹੜਾ ਇਹ ਇੱਕ ਗੈਂਗ ਟਾਈਪ ਹੀ ਰਨ ਕਰ ਰਿਹਾ ਸੀਗਾ ਤੇ ਉਹ ਮਤਲਬ ਕਿ ਅਹ, ਜਿਹੜਾ ਇਸ ਅਹ, ਜਿਹੜਾ ਮੁਦਈ ਸੀਗਾ ਇਸ ਮੁਕੱਦਮੇ ਦਾ, ਉਹਨੂੰ ਡਰਾ ਧਮਕਾ ਕੇ ਕੁਛ ਜਿੰਨਾ ਕੁ ਹਜੇ ਤੱਕ ਤਫਤੀਸ਼ ਦੇ ਵਿੱਚ ਆਇਆ, ਕੁਛ ਪੈਸਿਆਂ ਵਗੈਰਾ ਦੀ ਵੀ ਮੰਗ ਕਰ ਰਿਹਾ ਸੀਗਾ।
ਪੁਰਾਣੇ ਰਿਕਾਰਡ ਦਾ ਕੁਝ ਪਤਾ ਲੱਗਿਆ ਜੀ ਹੁਣ ਤੱਕ ਕੋਈ ਪਰਚੇ ਚੱਲਦੇ ਹੋਣ?
ਹਾਂਜੀ, ਸਾਹਿਲ ਜਿਹੜਾ ਸਾਹਿਲ ਠਾਕੁਰ ਹੈ, ਇਹਦੇ ਪੁਰਾਣੇ ਮੁਕੱਦਮਿਆਂ ਬਾਰੇ ਅਸੀਂ ਹਜੇ ਤੱਕ ਮੈਂ ਤੁਹਾਨੂੰ ਦੱਸਾਂ ਵੀ ਜਿਵੇਂ ਤਫਤੀਸ਼ ਚੱਲ ਰਹੀ ਹੈ, ਇਹਦੇ ਪੁਰਾਣੇ ਮੁਕੱਦਮਿਆਂ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ, ਪਰ ਕੁਛ ਕੁਛ ਇੱਕ ਮੁਕੱਦਮਾ ਹੈ ਤੇ ਇੱਕ ਮੁਕੱਦਮਾ ਸ਼ਾਇਦ ਢਕੌਲੀ ਦੇ ਵਿੱਚ ਦਰਜ ਹੈਗਾ ਅਜੇ ਤੱਕ।
ਇਹ ਨਾ ਕੋਈ ਹਥਿਆਰ ਵਗੈਰਾ ਦੀ ਰਿਕਵਰੀ ਹੋਈ?
ਕੋਈ ਰਿਕਵਰੀ ਵੀ ਹੋਈ ਹੈ ਸਰ ਇਹਨਾਂ ਤੋਂ, ਜਿਹੜੇ ਬੰਦੇ ਫੜੇ ਗਏ?
ਅ, ਅ, ਫਿਲਹਾਲ ਇਹ ਤੋਂ ਕੋਈ ਜਿਵੇਂ ਫਾਇਰ ਆਰਮ ਵਗੈਰਾ ਦੀ ਕਿਸੇ ਦੀ ਕੋਈ ਰਿਕਵਰੀ ਨਹੀਂ ਹੋਈ।
ਸਰ, ਇੱਕ ਨਾ ਜਿਵੇਂ ਕਹਿੰਦੇ ਆ ਕਿ ਜ਼ੀਰਕਪੁਰ ਹੋਟਲਾਂ ਦੀ ਆਪਸ ਚ ਗੈਂਗਵਾਰ ਚੱਲ ਰਹੀ ਹੈ, ਕੁਝ ਹੋਟਲਾਂ ਦੇ ਗਰੋਹ ਕਿਸੇ ਨੇ ਲਏ ਹੋਏ, ਕੁਝ ਕਿਸੇ ਨੇ। ਪਿੱਛੇ ਜੇ ਕੋਈ ਗੁਰਤਾਂਗ ਵੀ ਮੁੰਡੇ ਨੇ ਗੁਰਤਾਂਗ ਸੀ ਇੱਕ ਡੰਡਾ ਪਾਤਾ ਸੀ, ਉਹਦਾ ਵੀ ਬੜਾ ਰੌਲਾ ਪਿਆ ਸੀ।
ਮੈਂ ਤੁਹਾਨੂੰ ਦੱਸ ਰਿਹਾ ਜੀ, ਜੇ ਮੁੱਢਲੀ ਤਫਤੀਸ਼ ਦੇ ਦੌਰਾਨ ਲੱਗਦਾ ਤਾਂ ਹੈ ਕੁਝ ਨਾ ਕੁਝ ਇਹ ਚੱਲ ਰਿਹਾ, ਪਰ ਜਦੋਂ ਅਸੀਂ ਤੁਹਾਨੂੰ ਸਾਰੀ ਤਫਤੀਸ਼ ਕੰਪਲੀਟ ਹੋ ਜੂਗੀ ਤਾਂ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇ ਦੇਵਾਂਗੇ।
ਸਰ, ਇੱਕ ਜਿਹੜੇ
ਕਿਸੇ ਹੋਟਲ ਤੋਂ ਸ਼ਿਕਾਇਤ ਆਈ ਹੈ ਕਿ ਡਿਮਾਂਡ ਕਰੀ ਉਹਨਾਂ ਨੂੰ?
ਨਹੀਂ, ਹੋਰ ਕਿਸੇ ਹੋਟਲ ਦੀ ਫਿਲਹਾਲ ਸਾਡੇ ਕੋਲ ਕੋਈ ਰਿਟਨ ਸ਼ਿਕਾਇਤ ਨਹੀਂ ਹੈਗੀ, ਪਰ ਜੋ ਇਹਨਾਂ ਦੀ ਮੁੱਢਲੀ ਪੁੱਛਗਿੱਛ 'ਚ ਲੱਗਦਾ ਇਹ ਇਹਨਾਂ ਨੇ ਇੱਕ ਦੋ ਵਾਰ ਇੱਕ ਜਗ੍ਹਾ ਤੋਂ ਇੱਕ ਦੋ ਜਗ੍ਹਾ ਤੋਂ ਕੋਸ਼ਿਸ਼ ਜ਼ਰੂਰ ਕੀਤੀ ਹੈ।
ਡੀਐਸਪੀ ਸਾਹਿਬ, ਜਿਸ ਤੋਂ ਤੁਸੀਂ ਅਰੈਸਟ ਕੀਤਾ, ਇਹ ਇਹਦਾ ਆਪਣਾ ਘਰ ਸੀਗਾ ਜਾਂ ਕਿਰਾਏ ਤੇ ਰਹਿ ਰਹੇ?
ਇਹ ਜਿਹੜਾ ਫਲੈਟ ਸੀਗਾ, ਇਹ ਕਿਸੇ ਦੇ ਫਰੈਂਡ ਦਾ ਸੀਗਾ ਜੀ, ਜਿੱਥੇ ਰਹਿ ਰਿਹਾ ਸੀਗਾ।
ਪੁਲਿਸ ਵੈਰੀਫਿਕੇਸ਼ਨ ਵੈਰੀਫਿਕੇਸ਼ਨ ਰਿਕਾਰਡ ਹੈ?
ਵੈਰੀਫਿਕੇਸ਼ਨ ਦੇ ਸੰਬੰਧੀ ਅਸੀਂ ਜਿਹੜਾ ਉਹਨਾਂ ਨੂੰ ਅਹ, ਉਹਨਾਂ ਨੂੰ ਅਹ, ਜਿਹੜਾ ਜਿਹੜਾ ਮਾਲਕ, ਮਕਾਨ ਮਾਲਕ ਹੈ, ਜਿਹੜਾ ਉਹ ਮਕਾ ਫਲੈਟ ਦਾ ਮਾਲਕ ਹੈ, ਉਹਨੂੰ ਅਸੀਂ ਬੁਲਾਇਆ, ਉਹਨੂੰ ਸ਼ਾਮਲ ਤਫਤੀਸ਼ ਕਰਾਂਗੇ। ਉਹਦੇ ਮੁੱਢਲੇ ਤੌਰ ਤੇ ਤਾਂ ਉਹ ਦੱਸ ਰਿਹਾ ਮੈਂ ਕਰਾਈ ਹੋਈ ਹੈ ਵੈਰੀਫਿਕੇਸ਼ਨ, ਪਰ ਸਾਨੂੰ ਹਜੇ ਤੱਕ ਉਹਨੇ ਰਿਕਾਰਡ ਨਹੀਂ ਮੁਹੱਈਆ ਕਰਵਾਇਆ।
ਇੱਕ ਤੇ ਪਤਾ ਲੱਗਿਆ ਮੁਦਈ ਦਾ ਵੀ ਕੋਈ ਅੱਛਾ ਰਿਕਾਰਡ ਨਹੀਂ ਹੈਗਾ ਜਿਹੜਾ ਸ਼ਿਕਾਇਤ ਕਰਦਾ ਹੈਗਾ।
ਅਮ ਜਿਹੜਾ ਮੁਦਈ ਮੁਕੱਦਮਾ, ਉਹਦੇ ਤੇ ਵੀ ਮੇਰਾ ਖਿਆਲ ਕੋਈ ਤਿੰਨ ਸੌ ਛਿਹੱਤਰ ਦਾ ਸ਼ਾਇਦ ਮੁਕੱਦਮਾ ਦਰਜ ਹੈਗਾ, ਜਿੰਨਾ ਕਿ ਸਾਨੂੰ ਹਾਲੇ ਤੱਕ ਪਤਾ ਲੱਗਿਆ, ਪਰ ਅਸੀਂ ਜਾਂਚ ਕਰ ਰਹੇ ਹਾਂ।
ਤੇ ਆਸ ਕਰੀਏ ਫਿਰ ਉਹਨੇ ਗੁੰਡਾਗਰਦੀ ਖਤਮ ਹੋਏਗੀ ਜਦੋਂ?
ਬਿਲਕੁਲ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਆਪ ਹੀ ਦੱਸ ਰਿਹਾ ਮੈਂ ਕਿ ਜਿਹੜੀ ਇਹ ਇਸ ਤਰ੍ਹਾਂ ਦੀ ਗੁੰਡਾਗਰਦੀ ਨਾ ਹੀ ਤਾਂ ਅ, ਬਰਦਾਸ਼ਤ ਕਰਨ ਯੋਗ ਹੈ ਤੇ ਨਾ ਹੀ ਬਰਦਾਸ਼ਤ ਕੀਤੀ ਜਾਊਗੀ।
ਡੀਐਸਪੀ ਸਾਹਿਬ, ਸਾਹਿਲ ਦੇ ਖਿਲਾਫ ਹੋਰ ਵੀ ਕੋਈ ਕੰਪਲੇਂਟ ਹੈ ਕਿਸੇ ਹੋਟਲ ਹੋਟਲ ਮਾਲਕ?
ਨਹੀਂ ਜੀ, ਫਿਲਹਾਲ ਸਾਡੇ ਕੋਲ ਕੋਈ ਰਿਟਨ ਕੰਪਲੇਂਟ ਨਹੀਂ ਹੈਗੀ ਪੈਸਿਆਂ ਦੇ ਲੈਣ ਦੇਣ ਦੇ ਸੰਬੰਧੀ।
ਇੱਕ ਕੰਪਲੇਂਟ ਹੈ?
ਹਾਂਜੀ, ਇੱਕ ਹੀ ਕੰਪਲੇਂਟ ਸੀ ਤੇ ਐਫ ਆਈ ਆਰ ਹੀ ਦਰਜ ਹੋਈ ਹੋਈ ਹੈ, ਹਾਂਜੀ।
ਤੇ ਪਤਾ ਲੱਗਿਆ ਕਿ ਉਹ ਹੋਟਲਾਂ ਤੋਂ ਮੰਗਦਾ ਹੀ ਰੰਗਦਾਰੀ ਸੀ।
ਮੈਂ ਤੁਹਾਨੂੰ ਦੱਸ ਹੀ ਰਿਹਾ ਨਾ ਜੀ, ਸਾਨੂੰ ਇਸ ਤਰ੍ਹਾਂ ਲੱਗ ਰਿਹਾ ਹੈ, ਸਾਨੂੰ ਇਸ ਤਰ੍ਹਾਂ ਲੱਗ ਰਿਹਾ ਜੀ ਜਿਵੇਂ ਕੋਈ ਇਹ ਇੱਕ ਤਰ੍ਹਾਂ ਦਾ ਗੈਂਗ ਰਨ ਕਰ ਰਿਹਾ।
ਕੈਸ਼ ਨਹੀਂ ਦਿੱਤੀ ਕਿਸੇ ਨੇ।
ਤੁਸੀਂ ਦੇਖੋ ਨਾ, ਇੱਕੋ ਦਮ ਇੰਨੇ ਬੰਦੇ ਇਕੱਠੇ ਕਰਨੇ ਵੀ ਔਖੇ ਨੇ, ਜਿੰਨੇ ਬੰਦੇ ਇੱਕਦਮ ਇਕੱਠੇ ਹੋ ਕੇ।